ਸਤਿ ਸ਼੍ਰੀ ਅਕਾਲ ਜੀ, ਮੈਂ ਜਸ ਢਿੱਲੋਂ ਤੇ TV NRI ਨਾਲ ਮਿਲ ਕੇ ਇਸ ਵੀਡੀਓ ਨੂੰ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਜੀ ਆਇਆਂ ਨੂੰ। ਇਹਨਾਂ ਵੀਡੀਓਜ਼ ਦੇ ਜ਼ਰੀਏ ਆਪਾਂ ਗੱਲਬਾਤ ਕਰਦੇ ਹਾਂ ਜੀ ਪੰਜਾਬੀ ਭਾਸ਼ਾ ਦੇ ਬਾਰੇ ਚ, ਪੰਜਾਬੀ ਜ਼ੁਬਾਨ ਦੇ ਬਾਰੇ ਚ। ਆਪਾਂ ਉਪਭਾਸ਼ਾਵਾਂ ਦੀ, ਉਪਬੋਲੀਆਂ ਦੀ ਗੱਲ ਕਰ ਹਟੇ ਹਾਂ। ਹੁਣ ਆਪਾਂ ਆਉਂਦੇ ਹਾਂ ਜੀ ਵਿਅਕਤੀਗਤ ਵੰਨਗੀਆਂ, ਕਿ ਇਹਦੇ ਵਿੱਚ ਵਿਅਕਤੀਗਤ ਭਾਸ਼ਾ ਆਖਿਰ ਹੁੰਦੀ ਕੀ ਆ, ਇਸ ਤਰ੍ਹਾਂ ਦੀ ਵੰਡ ਕਿਉਂ ਕੀਤੀ ਗਈ ਆ। ਇਹਦੇ ਵਿੱਚ ਇੱਕ ਭਾਸ਼ਾ ਹੈ ਜੀ ਰਜਿਸਟਰ ਭਾਸ਼ਾ, ਇਹ ਹੁੰਦੀ ਕੀ ਆ, ਇਹਦੇ ਬਾਰੇ ਥੋੜਾ ਐਕਸਪਲੋਰ ਕੀਤਾ, ਜਾਣਨ ਦੀ ਕੋਸ਼ਿਸ਼ ਕੀਤੀ ਤਾਂ ਇਹ ਸਮਝ ਆਉਂਦੀ ਆ ਵੀ ਇੱਕੋ ਵਿਅਕਤੀ ਜਦੋਂ ਆਪਣੀ ਸਥਿਤੀ ਦੇ ਹਿਸਾਬ ਦੇ ਨਾਲ ਵੱਖਰੀ ਵੱਖਰੀ ਜਗ੍ਹਾ ਤੇ ਕਿਸ ਤਰ੍ਹਾਂ ਦੀ ਭਾਸ਼ਾ ਦਾ ਇਸਤੇਮਾਲ ਕਰਦਾ, ਉਹ ਹੁੰਦੀ ਹੈ ਜੀ ਰਜਿਸਟਰ ਭਾਸ਼ਾ। ਇਸ ਨੂੰ ਸੌਖੇ ਤਰੀਕੇ ਨਾਲ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਜਿਸ ਤਰ੍ਹਾਂ ਨਾਲ ਮੈਂ ਇੱਕ ਇਨਸਾਨ ਹੁੰਦਿਆਂ ਆਪਣੇ ਘਰ ਦੇ ਵਿੱਚ ਕਿਸ ਤਰ੍ਹਾਂ ਦੀ ਭਾਸ਼ਾ ਦਾ ਇਸਤੇਮਾਲ ਕਰਦੀ ਹਾਂ, ਮੈਂ ਅਗਰ ਆਫਿਸ ਜਾਂਦੀ ਹਾਂ ਤਾਂ ਉੱਥੇ ਮੈਂ ਕਿਸ ਤਰ੍ਹਾਂ ਦੀ ਭਾਸ਼ਾ ਦਾ ਇਸਤੇਮਾਲ ਕਰਦੀ ਹਾਂ, ਲਾਈਕ ਫਾਰਮਲ ਲੈਂਗੁਏਜ ਮੈਂ ਯੂਜ਼ ਕਰੂੰਗੀ, ਅਦਰਵਾਈਜ਼ ਜਾਂ ਹੋਰ ਕਿਤੇ ਆ ਤਾਂ ਮੈਂ ਇਨਫਾਰਮਲ ਭਾਸ਼ਾ ਦਾ ਇਸਤੇਮਾਲ ਕਰਦੀ ਹਾਂ। ਆਪਣੇ ਦੋਸਤਾਂ ਮਿੱਤਰਾਂ ਨਾਲ ਅਸੀਂ ਹੋਰ ਭਾਸ਼ਾ ਦਾ ਇਸਤੇਮਾਲ, ਲਹਿਜਾ ਸਾਡਾ ਹੋਰ ਹੁੰਦਾ ਆ, ਸਾਡਾ ਗੱਲ ਕਰਨ ਦਾ ਢੰਗ ਹੈ ਜਿਹੜਾ ਉਹ ਹੋਰ ਹੁੰਦਾ ਏ, ਆਫਿਸ ਦੇ ਵਿੱਚ ਹੋਰ ਹੁੰਦਾ ਏ, ਸਾਡੇ ਬੱਚਿਆਂ ਨਾਲ ਹੋਰ ਹੁੰਦਾ ਏ, ਕਿਸੇ ਹੋਰ ਦੇ ਬੱਚਿਆਂ ਨਾਲ ਹੋਰ ਹੁੰਦਾ ਏ, ਕਿਸੇ ਵੱਡੇ ਆਫਿਸਰ ਨਾਲ ਗੱਲ ਕਰਨੀ ਆ, ਸਾਡਾ ਲਹਿਜਾ ਏ ਜਿਹੜਾ, ਸਾਡਾ ਢੰਗ ਹੈ, ਉਹ ਸਾਡੀ ਆਮ ਭਾਸ਼ਾ ਨਾਲੋਂ ਬਿਲਕੁਲ ਡਿਫਰੈਂਟ ਹੋਏਗਾ। ਸੋ ਕਹਿਣ ਤੋਂ ਭਾਵ ਇੱਕੋ ਵਿਅਕਤੀ ਜਦੋਂ ਹਾਲਾਤਾਂ ਦੇ ਹਿਸਾਬ ਨਾਲ, ਸਥਿਤੀ ਦੇ ਹਿਸਾਬ ਨਾਲ ਆਪਣੀ ਭਾਸ਼ਾ ਦਾ ਢੰਗ ਹੈ ਜਿਹੜਾ, ਤਰੀਕਾ ਆ, ਉਹ ਰਜਿਸਟਰ ਕਰਦਾ ਆ, ਉਸ ਨੂੰ ਅਸੀਂ ਰਜਿਸਟਰ ਭਾਸ਼ਾ ਆਖ ਦਿੰਦੇ ਹਾਂ। ਇਹਨੂੰ ਵੈਸੇ ਅਸੀਂ ਪਹਿਲਾਂ ਇਹ ਵੀ ਪੜ੍ਹ ਹਟੇ ਹਾਂ ਵੀ ਇਸ ਨੂੰ ਕਿੱਤਾ ਨਾਲ ਸੰਬੰਧਿਤ ਹੁੰਦੀ ਆ, ਵੀ ਕਿੱਤੇ ਨਾਲ ਸੰਬੰਧਿਤ ਆ, ਇਸ ਨੂੰ ਕਿੱਤਾ ਭਾਸ਼ਾ ਵੀ ਆਖਿਆ ਜਾਂਦਾ। ਵੀ ਜਿਵੇਂ ਆਫਿਸ ਗਏ ਆ ਤਾਂ ਆਫਿਸ ਦਾ ਕਿੱਤਾ ਹੈ, ਆਫਿਸ ਦੇ ਨਾਲ ਸੰਬੰਧਿਤ ਜਿੰਨੇ ਵੀ ਸ਼ਬਦ ਹੋਣਗੇ ਉਹ ਅਸੀਂ ਵਰਤਦੇ ਹਾਂ, ਹਨਾ। ਪਰ ਇਹ ਥੋੜੀ ਜਿਹੀ ਉਹਦੇ ਨਾਲੋਂ ਵੱਖਰੀ ਆ, ਇਹਦਾ ਫਰਕ ਹੈ ਜਿਹੜਾ ਮੂਲ ਹੈ ਉਹ ਥੋੜਾ ਡਿਫਰੈਂਟ ਹੈ। ਤਕਨੀਕੀ ਭਾਸ਼ਾ ਕਹਿ ਸਕਦੇ ਆ ਉਹਨੂੰ, ਕਿੱਤਾ ਭਾਸ਼ਾ ਨੂੰ, ਜਾਂ ਫਿਰ ਇਸ ਦੇ ਵਿੱਚ ਹੋਰ ਜਿਹੜੇ, ਇਸ ਤੇ ਵੀਡੀਓ ਵੱਖਰੀ ਬਣਾ ਕੇ ਪੇਸ਼ ਕਰਾਂਗੇ ਕਿ ਉਹਦੇ ਨਾਲੋਂ ਇਹਦਾ ਡਿਫਰੈਂਸ ਹੈ ਕੀ। ਕਿੱਤੇ ਦੇ ਨਾਲ ਸੰਬੰਧਿਤ ਹੈ, ਜਿਸ ਤਰ੍ਹਾਂ ਸੁਨਿਆਰ ਦਾ, ਲੁਹਾਰ ਦਾ ਕਿੱਤਾ ਹੈ, ਉਸ ਦੇ ਨਾਲ ਸੰਬੰਧਿਤ ਜਿਹੜੇ ਸ਼ਬਦਾਂ ਦਾ ਪ੍ਰਯੋਗ ਉਹ ਉਸ ਸਮੇਂ ਦੌਰਾਨ ਕਰਦਾ ਹੈ, ਉਹ ਕਿੱਤਾ ਭਾਸ਼ਾ ਹੋ ਗਈ। ਪਰ ਇਹਦਾ ਇਹਦੇ ਨਾਲੋਂ ਥੋੜਾ ਜਿਹਾ ਡਿਫਰੈਂਸ ਹੈ। ਇਹਦੇ ਵਿੱਚ ਇੱਕੋ ਵਿਅਕਤੀ ਵੱਖ-ਵੱਖ ਸਥਿਤੀਆਂ ਦੇ ਵਿੱਚ, ਵੱਖ-ਵੱਖ ਸਿਚੁਏਸ਼ਨਸ ਦੇ ਵਿੱਚ ਜਦੋਂ ਆਪਣੀ ਭਾਸ਼ਾ ਦੇ ਲਹਿਜੇ ਨੂੰ, ਆਪਣੇ ਢੰਗ ਨੂੰ ਜਦੋਂ ਪੇਸ਼ ਕਰਦਾ ਆ, ਉਹਦੇ ਵਿੱਚ ਆਉਂਦੀ ਆ ਇਸ ਨੂੰ ਰਜਿਸਟਰ ਭਾਸ਼ਾ, ਯਾਨੀ ਵਿਅਕਤੀਗਤ ਵੰਨਗੀ ਦੇ ਵਿੱਚ ਵੰਡ ਇਸ ਦੀ ਰਜਿਸਟਰ ਭਾਸ਼ਾ ਦੇ ਨਾਮ ਨਾਲ ਕੀਤੀ ਗਈ ਆ।
ਬਾਕੀ ਭਾਸ਼ਾਵਾਂ ਜਿਹੜੀਆਂ, ਜਿਸ ਤਰ੍ਹਾਂ ਪਿਜਨ ਭਾਸ਼ਾ ਹੋ ਗਈ, ਜਿਸ ਨੂੰ ਅਸੀਂ ਕੰਮ ਚਲਾਊ ਜਾਂ ਡੰਗ ਟਪਾਊ ਭਾਸ਼ਾ ਵੀ ਆਖ ਦਿੰਦੇ ਆ, ਸੋ ਇਸੇ ਤਰ੍ਹਾਂ ਇਹਨਾਂ ਦੇ ਨਾਲ ਸੰਬੰਧਿਤ ਜਿਹੜੇ ਕੰਪੀਟੀਟਿਵ ਐਗਜ਼ਾਮਸ ਦੇ ਵਿੱਚ ਸਵਾਲ ਹੈ ਜਿਹੜੇ, ਉਹ ਅਕਸਰ ਹੀ ਪੁੱਛੇ ਜਾਂਦੇ ਆ। ਰਜਿਸਟਰ ਭਾਸ਼ਾ ਤੋਂ ਇਹਦੀ ਸ਼ਾਇਦ ਕੋਈ ਨਾਮ ਤੋਂ ਉਨੀ ਸਮਝ ਨਹੀਂ ਲੱਗ ਰਹੀ, ਪਰ ਜਦੋਂ ਇਸ ਨੂੰ ਅਸੀਂ ਡੀਟੇਲ ਦੇ ਵਿੱਚ ਪੜ੍ਹਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਕਿਤੇ ਜਾ ਕੇ ਅਸੀਂ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰ ਪਾ ਰਹੇ ਹਾਂ, ਸਮਝ ਪਾ ਰਹੇ ਹਾਂ ਕਿ ਇੱਕੋ ਵਿਅਕਤੀ ਜਦੋਂ ਵੱਖਰੀ ਵੱਖਰੀ ਜਗ੍ਹਾ ਤੇ ਆਪਣੀ ਭਾਸ਼ਾ ਨੂੰ, ਆਪਣੇ ਲਹਿਜੇ ਨੂੰ ਇਸਤੇਮਾਲ ਕਰਦਾ ਹੈ, ਉਸ ਦਾ ਢੰਗ ਆ ਜਿਹੜਾ ਅਕੋਰਡਿੰਗ ਟੂ ਸਿਚੁਏਸ਼ਨ ਹੋ ਜਾਂਦਾ ਹੈ, ਉਸ ਨੂੰ ਅਸੀਂ ਰਜਿਸਟਰ ਭਾਸ਼ਾ ਆਖ ਦਿੰਦੇ ਹਾਂ। ਥੋੜੀ ਜਾਣਕਾਰੀ ਸੀ ਪਰ ਰੌਚਕ ਜਾਣਕਾਰੀ ਸੀ, ਇੰਟਰਸਟਿੰਗ ਸੀ ਤੇ ਇਹ ਤੁਹਾਡੇ ਕੰਪੀਟੀਟਿਵ ਐਗਜ਼ਾਮਸ ਦੇ ਵਿੱਚ ਹੈਲਪਫੁਲ ਹੋ ਸਕਦੀ ਹੈ। ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਵਿਸ਼ੇ ਤੇ ਡਿਸਕਸ ਕਰਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।